ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ, ਪਸ਼ੂ ਪਾਲਕਾਂ ਨੂੰ ਗੁਰਲਾਬ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਆਪਣਾ ਅੱਜ ਦਾ ਟੌਪਿਕ ਆ ਵੀ ਪਸ਼ੂ ਤਿਆਰ ਕਰਨ ਵਾਸਤੇ ਮਹੀਨਾ ਰਹਿੰਦੇ, 2 ਮਹੀਨੇ ਰਹਿੰਦੇ, ਇਹਦੇ ਉੱਤੇ ਆਪਾਂ ਕਈ ਵੀਡੀਓ ਪਾਈਆਂ ਗਈਆਂ, ਕਈ ਵੀਡੀਓ ਪਾਈਆਂ ਵੀ ਆਪਾਂ ਸਮਾਨ ਦੇ ਕੇ ਕਿਵੇਂ ਕਿਵੇਂ ਤਿਆਰ ਕਰਨਾ ਹੈ। ਅੱਜ ਆਪਾਂ ਇੱਕ ਦੇਸੀ ਤਰੀਕੇ ਦੇ ਨਾਲ ਤੁਹਾਨੂੰ ਇਸ ਵੀਡੀਓ ਦਾ ਟੋਟਕਾ ਦੱਸਦੇ ਹਾਂ ਛੋਟਾ ਜਿਹਾ, ਵੀ ਤੁਸੀਂ ਕੋਈ ਵੀ ਕੈਮੀਕਲ ਨਹੀਂ ਪਾਉਣਾ, ਕੋਈ ਵੀ ਚੀਜ਼ ਤੁਸੀਂ ਨਹੀਂ ਪਾਉਣੀ, ਤੁਸੀਂ ਘਰੇ ਹੀ ਚੀਜ਼ਾਂ ਤੁਹਾਡੇ ਪਈਆਂ, ਉਹ ਤੁਸੀਂ ਚੀਜ਼ਾਂ ਕਿਵੇਂ ਕਿਵੇਂ ਤਿਆਰ ਕਰਕੇ ਕਿਵੇਂ ਕਿਵੇਂ ਤੁਸੀਂ ਪਾਉਣੀਆਂ ਹੈਗੀਆਂ, ਉਹ ਤੁਹਾਨੂੰ ਦੱਸ ਦਿੰਦੇ ਆ ਵੀ ਆਪਣੇ ਕੋਲੇ ਥੋੜ੍ਹੀਆਂ ਜਿਹੀਆਂ ਚੀਜ਼ਾਂ ਹੈਗੀਆਂ, ਉਹ ਤੁਸੀਂ ਬਣਾਓ ਤੇ ਬਣਾ ਕੇ ਪਾ ਦਿਓ। ਉਹਦੇ ਨਾਲ ਲੇਵਾ ਭਰਪੂਰ ਬਣਾਊਗਾ, ਬਿਲਕੁਲ ਥਣਾਂ ਦਾ ਗੈਪ ਪੂਰਾ, ਚਮਕ ਔਰ ਰਾਜੀ ਔਰ ਪੂਰਾ ਬਹੁਤ ਵਧੀਆ ਮੱਝ ਗਾਂ ਹੋਊਗੀ ਜਿਹੜੀ ਬਿਲਕੁਲ ਓਕੇ ਦੀ ਰਿਪੋਰਟ ਹੋਊਗੀ, ਵਧੀਆ ਸੂ, ਵਧੀਆ ਜੇਰ ਪਊ ਉਹਦੀ। ਉਸ ਤਰ੍ਹਾਂ ਜਿਸ ਤਰ੍ਹਾਂ ਦਾ ਇਹ ਤੁਹਾਨੂੰ ਅੱਜ ਵੇਰਵਾ ਹੈਗਾ, ਉਹ ਵੇਰਵਾ ਤੁਹਾਨੂੰ ਫੀਡ ਬਣਾਉਣ ਦੇ ਉੱਤੇ ਇਹ ਦੱਸਦੇ ਆਂ ਵੀ ਉਹਦੇ ਵਿੱਚ ਕੀ ਕੀ ਚੀਜ਼ਾਂ ਪਾ ਕੇ ਆਪਾਂ ਕਿਵੇਂ ਕਿਵੇਂ ਫੀਡ ਬਣਾਉਣੀ ਆਗੀ, ਉਸ ਤਰ੍ਹਾਂ ਦਾ ਤੁਹਾਨੂੰ ਜਾਣਕਾਰੀ ਦਿੰਨੇ ਆਂਗੇ। ਜਿਵੇਂ ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਨੂੰ ਬਹੁਤ ਭਰਪੂਰ ਹੰਗਾਰਾ ਦਿੱਤਾ, ਸਾਰੀ ਬੈਲਟ ਨੇ ਹੰਗਾਰਾ ਦਿੱਤਾ, ਅੰਮ੍ਰਿਤਸਰ, ਗੁਰਦਾਸਪੁਰ, ਗੁਰਦਾਸਪੁਰ ਵੀਰਾਂ ਦਾ, ਅੰਮ੍ਰਿਤਸਰ ਵਾਲੇ ਵੀਰਾਂ ਦਾ, ਤਰਨ ਤਾਰਨ ਵਾਲੇ ਵੀਰਾਂ ਦਾ, ਮਤਲਬ ਬਹੁਤ ਜ਼ਿਆਦਾ ਮੈਨੂੰ ਪਿਆਰ ਦਿੰਦੇ ਆਗੇ, ਬਹੁਤ ਭਰਪੂਰ ਹੰਗਾਰਾ ਦਿੰਦੇ ਆਗੇ। ਅੱਡ ਅੱਡ ਨਾਮਾਂ ਤੇ ਉਹਨਾਂ ਨੇ ਤਾਂ ਨਾਂ ਰੱਖ ਰੱਖਿਆ, ਨਾਮਾਂ ਤੇ ਜਾਣਦੇ ਆਗੇ ਮੈਨੂੰ। ਇਸ ਤਰ੍ਹਾਂ ਕਾਰਨ ਕਰਕੇ ਬਹੁਤ ਤੁਸੀਂ ਤੁਹਾਡਾ ਉਤਸ਼ਾਹ ਦੇ ਉੱਤੇ ਵੀਡੀਓ ਬਣਾਉਣ ਦਾ ਮੈਂ ਭਾਈ ਤੁਹਾਡੇ ਉਤਸ਼ਾਹ ਤੇ ਦਿੰਨਾ, ਜਦੋਂ ਤੁਸੀਂ ਉਤਸ਼ਾਹ ਦਿੰਦੇ ਹੋ ਮੈਨੂੰ ਤੇ ਤਾਂ ਹੀ ਅੱਗੇ ਮੈਂ ਚੱਲਦਾ, ਤਾਂ ਹੀ ਨਵੀਆਂ ਨਵੀਆਂ ਮੈਂ ਵੀਡੀਓ ਲੈ ਕੇ ਆਉਣਾ ਹੈਗਾ। ਮੈਂ ਕੋਈ YouTube ਤੋਂ ਨਹੀਂ ਵੇਖਦਾ, ਕੋਈ ਮੈਂ ਕਿਤੋਂ ਹੋਰ ਨਹੀਂ ਵੇਖਦਾ, ਮੈਂ ਆਪਦਾ ਦਿਮਾਗ ਲਾ ਕੇ, ਆਪਦਾ ਤਜਰਬਾ ਲਾ ਕੇ ਫਿਰ ਮੈਂ ਬਣਾਉਣਾ ਵੀ ਆਹ ਪਸ਼ੂ ਦੇ ਉੱਤੇ ਕੀ ਦੇਣਾ ਤੇ ਆਹ ਕੀ ਦੇਣਾ। ਔਰ ਗਰਮੀ ਸਰਦੀ ਵੀ ਮੈਂ ਵੇਖਦਾ ਵੀ ਗਰਮੀ ਦੇ ਵਿੱਚ ਕੀ ਚੀਜ਼ ਦੇ ਸਕਦੇ ਆ ਤੇ ਸਰਦੀ 'ਚ ਕੀ ਦੇ ਸਕਦੇ ਆ। ਹੁਣ ਮੇਰੀਆਂ ਜਿੰਨੀਆਂ ਵੀ ਵੀਡੀਓ ਹੈਗੀਆਂ ਉਹਦੇ 'ਚ ਗਰਮ ਇੱਕ ਚੀਜ਼ ਵੀ ਨਹੀਂ ਆ ਮੇਰੇ ਕੋਲੇ। ਹੁਣ ਤੱਕ ਜਿੰਨੀਆਂ ਚੀਜ਼ਾਂ ਦੱਸੀਆਂ ਸਾਰੀਆਂ ਮੈਂ ਠੰਡੀਆਂ ਦੱਸੀਆਂ, ਦਵਾਈਆਂ ਵੀ ਠੰਡੀਆਂ ਦੱਸੀਆਂ ਤੇ ਜਿੰਨਾ ਮੈਂ ਫੀਡ ਬਣਾਈ ਆ ਉਹ ਵੀ ਸਾਰੀ ਠੰਡੀ ਦੱਸੀ ਆ। ਜਦੋਂ ਸਰਦੀ ਆ ਜੂਗੀ ਉਦੋਂ ਫਿਰ ਤੁਹਾਨੂੰ ਇਹੀ ਚੀਜ਼ਾਂ ਦੁਬਾਰੇ ਫੇਰ ਮੈਂ ਦੱਸੂਗਾ ਵੀ ਇਹਦੇ ਵਿੱਚ ਗਰਮੈਸ਼ ਵਾਲੀਆਂ ਚੀਜ਼ਾਂ ਆਹ ਆਹ ਪੈਣਗੀਆਂ, ਇਹਨਾਂ ਦਾ ਆਹ ਮਤਲਬ ਹੋਊਗਾ, ਇਹਨਾਂ ਦਾ ਆਹ ਮਤਲਬ ਹੋਊਗਾ। ਅੱਜ ਆਪਾਂ ਆ ਜਾਈਏ ਆਪਣੇ ਟੌਪਿਕ ਤੇ ਵੀ ਆਪਣਾ ਕੀ ਟੌਪਿਕ ਆ। ਆਪਾਂ ਭਾਈ 2 ਮਹੀਨੇ ਰਹਿੰਦੇ ਆਪਾਂ ਇਹ ਸਟਾਰਟ ਕਰ ਸਕਦੇ ਆ, ਉਹ ਤੁਹਾਨੂੰ ਦੱਸਦਾ। ਆਪਾਂ 10 ਕਿਲੋ ਛੋਲੇ ਲੈ ਲਓ ਤੇ 10 ਕਿਲੋ ਹੀ ਆਪਾਂ ਸੋਆਬੀਨ ਲੈ ਲਓ।
5 ਕਿਲੋ ਆਪਾਂ ਇਹਦੇ ਵਿੱਚ ਸਰੋਂ ਲੈ ਲਓ 5 ਕਿਲੋ। ਅਗਰ ਤੁਸੀਂ ਇਹ 25 ਕਿਲੋ ਹੋ ਗਿਆ ਆਪਣਾ ਮਾਲ, ਤੇ 25 ਕਿਲੋ ਹੀ ਇਹਦੇ ਵਿੱਚ ਤੁਸੀਂ ਕਣਕ ਪਾ ਦਿਓ ਘਰੋਂ, 25 ਕਿਲੋ ਕਣਕ ਪਾ ਦਿਓ। ਇਹ ਆਪਣਾ 50 ਕਿਲੋ ਸਮਾਨ ਬਣ ਗਿਆ। 50 ਕਿਲੋ ਦੇ ਵਿੱਚ ਆਪਾਂ ਕੀ ਪਾਉਣਾ ਹੈਗਾ? ਮਿੱਠਾ ਸੋਡਾ ਪਾਉਣਾ ਹੈਗਾ ਆਪਾਂ ਇਹਦੇ ਵਿੱਚ ਅੱਧਾ ਕਿਲੋ। ਅੱਧਾ ਕਿਲੋ ਹੀ ਆਪਾਂ ਇਹਦੇ ਵਿੱਚ ਨਮਕ ਪਾਉਣਾ ਹੈਗਾ। ਇਹ ਜਿਹੜੀ ਸੌਂਫ ਪਾਉਣੀ ਆਪਾਂ, ਸੌਂਫ ਪਾਉਣੀ ਹੈਗੀ, ਅੱਧਾ ਕਿਲੋ ਸੌਂਫ ਪਾਉਣੀ ਹੈ ਭਾਈ ਇਹਦੇ ਵਿੱਚ। ਔਰ ਜਿਹੜਾ ਮਿੱਠਾ ਸੋਡਾ ਪਾਉਣਾ ਹੈਗਾ, ਉਹ ਵੀ ਆਪਾਂ ਅੱਧਾ ਕਿਲੋ ਪਾਉਣਾ ਹੈਗਾ। ਜਿਹੜਾ ਆਪਾਂ ਨੂਣ ਪਾਉਣਾ ਉਹ ਵੀ ਆਪਾਂ ਅੱਧਾ ਕਿਲੋ ਪਾਉਣਾ ਹੈਗਾ। ਇਹ ਚੀਜ਼ਾਂ ਆਪਾਂ ਇਹਦੇ ਵਿੱਚ ਪਾਉਣੀਆਂ ਹੈਗੀਆਂ। ਔਰ ਉਹਦੇ ਨਾਲ ਜਿਵੇਂ ਫਰਜ਼ ਕਰੋ ਵੀ ਕਿਸਾਨ ਭਰਾ ਦੇ ਹਰੇਕ ਘਰੇ ਪਾਊਡਰ ਪਿਆ ਹੁੰਦਾ ਹੈਗਾ, ਉਹ ਪਾਊਡਰ ਜਿਵੇਂ ਆਪਾਂ ਕੋਈ ਵੀ ਕੰਪਨੀ ਦਾ ਬਾਜ਼ਾਰੋਂ ਲਿਆਓ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਇਸ ਕੰਪਨੀ ਦਾ ਲਿਆਓ, ਮੇਰੇ ਕੋਲ ਕੰਪਨੀ ਨਾਲ ਕੋਈ ਮੈਂ ਟੱਚ ਨਹੀਂ ਕਿਸੇ ਨਾਲ ਵੀ ਆ ਇਸੇ ਕੰਪਨੀ ਦਾ ਹੀ ਮੈਂ ਦੱਸੂਗਾ। ਉਹਦੇ ਨਾਲ ਤੁਸੀਂ ਪਾਊਡਰ ਪਾ ਦਿਓ। ਜਿਵੇਂ ਕਿ ਇਸ ਤਰ੍ਹਾਂ ਦੇ ਕਈ ਡੱਬੇ ਆਉਂਦੇ ਆ, ਦੁਕਾਨਦਾਰ ਕਹਿ ਦਿੰਦੇ ਆ ਭਾਈ ਇਹਦੇ 'ਚ ਵਿਟਾਮਿਨ ਆ, ਤੁਸੀਂ ਇਹ ਪਾ ਦਿਓ, ਇਹ ਪਾ ਦਿਓ। ਇਹ ਪਾਉਣ ਦੀ ਕੋਈ ਲੋੜ ਨਹੀਂ। ਅਗਰ ਤੁਸੀਂ ਇਹ ਪਾਓਗੇ ਕਿਸੇ ਵੀ ਕੰਪਨੀ ਦਾ, ਉਹਦੇ ਵਿੱਚ ਉਹਨੇ ਸਾਰੀ ਵਿਸਤਾਰ ਦੇ ਵਿੱਚ ਵਿਟਾਮਿਨ ਦੱਸੇ ਵੇ ਆਹ ਸਾਰੇ ਟੋਟਲ। ਇੱਕ ਸਾਈਡ ਉਹਨੇ ਸਾਰਾ ਦੱਸਤਾ ਵੀ ਕਿੰਨੀ ਆਈਟਮ ਇਹਦੇ 'ਚ ਕਿੰਨੀ ਪਈ ਆ, ਕਿੰਨੀ ਕਿੰਨੀ ਪਈ ਆ, ਕਿੰਨੀ ਕਿੰਨੀ ਪਈ ਆ, ਉਹਨੇ ਸਾਰਾ ਦੱਸਤਾ। ਇਹ ਤੁਸੀਂ ਕਮ ਸੇ ਕਮ ਇਹਨੂੰ 100 ਗ੍ਰਾਮ, 50 ਗ੍ਰਾਮ ਆਪਦੀ ਪਹੁੰਚ ਮੁਤਾਬਕ ਵੇਖ ਕੇ ਇਹ ਦਾਣੇ ਦੇ ਵਿੱਚ ਤੁਸੀਂ ਰੋਜ਼ ਐਡ ਕਰਕੇ ਤੁਸੀਂ ਪਾ ਸਕਦੇ ਹੋ ਭਾਈ। 2 ਮਹੀਨੇ ਰਹਿੰਦੇ ਆਪਾਂ ਸੂਣ ਵਾਲੀ ਗਾਂ ਹੋਵੇ, ਮੈਂਹ ਹੋਵੇ, ਇਹ ਪੂਰਾ ਮਤਲਬ ਬਹੁਤ ਸੋਹਣਾ ਤੇ ਛੋਟਾ ਐਟਮ ਦੇ ਨਾਲ ਬਹੁਤ ਸੋਹਣਾ ਔਰ ਤਾਕਤ ਵਾਲੀਆਂ ਚੀਜ਼ਾਂ ਸਾਰੀਆਂ। ਔਰ ਛੋਲੇ ਆ ਗਏ, ਸੋਆਬੀਨ ਆ ਗਈ ਤੇ ਸਰੋਂ ਆ ਗਈ ਤੇ ਉਸ ਤੋਂ ਬਾਅਦ ਆ ਗਈ ਡਬਲ ਕਣਕ। ਅਗਰ ਤੁਸੀਂ ਚੱਕੀ ਤੇ ਭਿਉਣ ਜਾਓਗੇ, ਇੱਕ ਹੋਰ ਮੇਰੇ ਵੀਰ ਥੋੜਾ ਜਿਹਾ ਧਿਆਨ ਰੱਖ ਲੈਣ, ਮੈਂ ਵਿਸਤਾਰ ਨਾਲ ਦੱਸਦਾ। ਜਦੋਂ ਚੱਕੀ ਤੇ ਦਲਾਉਣ ਗਏ ਤੁਸੀਂ, ਉਹਦੇ ਤੇ ਕੀ ਹੈਗਾ, 10-15 ਕਿਲੋ ਕਣਕ ਆਪਦੇ ਅੱਡ ਲੈ ਕੇ ਜਾਇਓ ਭਾਈ ਕਣਕ ਨੂੰ। ਜਦੋਂ ਇਹ ਗਲਾ ਪੈ ਜਾਊਗਾ ਤੇ ਉੱਤੋਂ ਗਲਾ ਪਾਉਣ ਨੂੰ ਦੂਜੀ ਕਣਕ ਲੈ ਜਾਓ। ਨਹੀਂ ਕੀ ਆ, ਇਹਨੇ ਘੱਟੋ ਘੱਟ ਵੀ 10 ਕਿਲੋ, 5-7 ਕਿਲੋ ਗਲਾ ਵਿੱਚ ਹੀ ਰੱਖ ਲੈਂਦੀ ਹੈਗੀ ਚੱਕੀ। ਉਹ ਤੁਹਾਡੀਆਂ ਮਹਿੰਗੀਆਂ ਆਈਟਮਾਂ ਹੈਗੀਆਂ, ਵੇਸਟ ਜਾਂਦੀਆਂ। ਤੁਸੀਂ ਦੁਬਾਰੇ ਉੱਤੋਂ ਦੀ ਉਹ ਤੋਂ ਜਦੋਂ ਇਹ ਤੁਸੀਂ ਪਿਸਾ ਲੀਆਂ, ਆਪਣੀਆਂ ਪੰਜੇ ਆਈਟਮਾਂ ਪਿਸਾ ਲੀਆਂ, ਕਣਕ ਤੁਸੀਂ 10-15 ਕਿਲੋ ਹੋਰ ਲੈ ਜਾਓ, ਉਹ ਫੇਰ ਕਢਵਾ ਲਓ, ਭਾਵੇਂ ਇਹਦੇ ਵਿੱਚ ਹੀ ਮਿਕਸ ਕਰ ਲਓ। ਕਿਉਂ ਜਿਵੇਂ ਹੁਣ ਫਰਜ਼ ਕਰੋ ਵੀ ਇਹ 50 ਕਿਲੋ ਬਣਿਆ, ਤਾਂ ਆਪਾਂ ਕੀ ਕਰਨਾ ਹੈਗਾ, ਜਦੋਂ ਕਣਕ ਤੁਸੀਂ ਫਾਲਤੂ ਲੈ ਗਏ 60 ਕਿਲੋ ਬਣ ਜੂ, 60 ਕਿਲੋ ਆਪਣਾ ਬਣ ਗਿਆ ਹੈਗਾ ਇਹ, ਠੀਕ ਹੈ ਜੀ। ਇਹਨੂੰ ਆਪਾਂ 2 ਕਿਲੋ ਪਾਉਣਾ ਸ਼ੁਰੂ ਕਰ ਦਿਓ ਪਸ਼ੂ ਨੂੰ।
2 ਕਿਲੋ ਪਾ ਲਓ, ਪਹੁੰਚ ਮੁਤਾਬਕ ਭਾਵੇਂ ਕਿਲੋ ਪਾ ਲਓ, ਉਹ ਤੁਹਾਡੇ ਤੇ ਮਰਜ਼ੀ ਹੈਗੀ। ਇਹ ਮਤਲਬ ਜੇ ਤੁਸੀਂ 50-60 ਕਿਲੋ ਇੱਕ ਪਸ਼ੂ ਨੂੰ ਚਾਰ ਦਿਓਗੇ, ਬਹੁਤ ਸਫੀਸ਼ੈਂਟ ਆ। 60 ਕਿਲੋ ਵਜਨ ਇਹ 50 ਕਿਲੋ 60 ਕਿਲੋ ਦੇ ਵਿੱਚ ਵੀ ਰਹਿ ਗਿਆ, ਇਹ ਦੀ ਰੇਸ਼ੋ ਦੇ ਵਿੱਚ ਬਹੁਤ ਸਫੀਸ਼ੈਂਟ ਆ ਤੇ ਬਹੁਤ ਤੁਹਾਨੂੰ ਭਰਪੂਰ ਹੰਗਾਰਾ ਮਿਲੂਗਾ ਔਰ ਮੱਝ ਗਾਂ ਪੂਰਾ ਦੁੱਧ ਦੇਊਗੀ ਔਰ ਸੂਗੀ ਸੌਖੀ। ਲੇਵੇ ਦੀ ਲਵਟੀ ਮਗਰਲੇ ਪਾਸੇ ਕੱਢਣਾ ਲੇਵਾ ਪੂਰਾ ਐਨ ਪਸਮਾ ਪੂਰਾ ਬਿਲਕੁਲ, ਜਦੋਂ ਤਾਕਤ ਹੋਊਗੀ ਭਾਈ ਲੇਵਾ ਉਦੋਂ ਬਣਾਊਗਾ ਪਸ਼ੂ। ਸੋਆਬੀਨ ਤਾਂ ਇਹੋ ਜਿਹੀ ਇੱਕ ਚੀਜ਼ ਆ, ਲੋਹੇ ਤੇ ਲੀਕ ਹੈ, ਇਹਦੇ ਤਾਂ ਨਿਰਾ ਦੁੱਧ ਹੀ ਹੈਗਾ। ਔਰ ਜਿਹੜੇ ਛੋਲੇ ਆ, ਛੋਲੇ ਉਦੋਂ ਉਹ ਆ, ਜਦੋਂ ਤੁਸੀਂ ਸਰੋਂ ਪਾਤੀ, ਕੋਈ ਤੁਹਾਨੂੰ ਤੇਲ ਦੇਣ ਦੀ ਲੋੜ ਨਹੀਂ, ਕੋਈ ਪ੍ਰਸ਼ਾਦ ਬਣਾ ਕੇ ਦੇਣ ਦੀ ਲੋੜ ਨਹੀਂ। ਜਿਹੜਾ ਕੱਚਾ ਤੇਲ ਦਿੰਨੇ ਆਪਾਂ, ਆਪਾਂ ਕਹਿ ਦਿੰਦੇ ਆ ਜੀ ਤੇਲ ਦੇਤਾ ਮੈਂ ਤਾਂ ਪਸ਼ੂ ਨੂੰ, ਭਾਈ ਕਿੰਨਾ ਦੇਤਾ? ਮੈਂ ਤਾਂ ਭਾਈ 10 ਕਿਲੋ ਤੇਲ ਦੇਤਾ, 5 ਕਿਲੋ ਦੇਤਾ। ਉਹ ਭਾਈ ਤੇਲ ਜਿਹੜਾ ਤੁਹਾਡਾ ਗਾ 75% ਤਾਂ ਤੁਹਾਡਾ ਖਰਾਬ ਹੀ ਹੋ ਗਿਆ ਤੇਲ, ਉਹ 25% ਪਸ਼ੂ ਨੂੰ ਲੱਗਦਾ। ਪਹਿਲੀ ਗੱਲ ਤਾਂ ਤੁਸੀਂ ਕੱਚਾ ਤੇਲ ਦੇਤਾ, ਉਹ ਗੋਹੇ ਰਾਹੀਂ ਨਿਕਲੀ ਜਾਂਦਾ ਹੈਗਾ। ਅੱਧਾ ਤੁਸੀਂ ਰਲਾ ਕੇ ਖੁਰਲੀਆਂ 'ਚ ਸਿੱਟ ਦਿੰਦੇ ਹੋ, 25% ਖੁਰਲੀਆਂ ਦੇ ਵਿੱਚ ਰਹਿ ਗਿਆ। ਫਿਰ ਉਹ ਕੀ ਕਰਦਾ ਹੈਗਾ, ਜਿਹੜਾ ਕੱਚਾ ਤੇਲ ਹੁੰਦਾ, ਕੱਚਾ ਤੇਲ ਸੂਣ ਦੇ ਵਿੱਚ ਪਸ਼ੂ ਨੂੰ ਬਹੁਤ ਜ਼ਿਆਦਾ ਦਿੱਕਤ ਦਿੰਦਾ ਹੈਗਾ। ਉਸ ਤਰ੍ਹਾਂ ਦੇ ਕਰਕੇ ਅਗਰ ਤੁਸੀਂ ਤੇਲ ਦੇਣਾ ਹੈ, ਸਰੋਂ ਇਹਦੇ ਵਿੱਚ ਨਹੀਂ ਪਾਉਣੀ, ਤੇਲ ਨੂੰ ਪਕਾ ਕੇ ਦਿਓ, ਪ੍ਰਸ਼ਾਦ ਬਣਾ ਕੇ ਦਿਓ, 100% ਪਸ਼ੂ ਗਰੰਟੀਦਾਰ। ਜਿੰਨਾ ਤੁਸੀਂ ਤੇਲ ਦਿਓਗੇ, ਜੇ 2 ਕਿਲੋ ਦਿੱਤਾ ਤਾਂ 2 ਕਿਲੋ ਹੀ ਅਸਰ ਕਰੂਗਾ। ਅਗਰ ਤੁਸੀਂ ਕੱਚਾ ਤੇਲ 5 ਕਿਲੋ ਦੇਤਾ, ਬਿਲਕੁਲ ਨਹੀਂ ਅਸਰ ਕਰਦਾ। ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿਣਾ, ਜਿੰਨਾ ਕੁ ਮੈਨੂੰ ਜਾਣਕਾਰੀ ਆ ਮੈਂ ਉਨੀ ਕੁ ਤੁਹਾਨੂੰ ਇਹਦੇ ਬਾਰੇ ਸਰੋਂ ਬਾਰੇ ਵਿਸਤਾਰ ਦੇ ਵਿੱਚ ਲੈ ਕੇ ਤੁਹਾਨੂੰ ਇਹ ਗੱਲ ਕੀਤੀ ਆ ਮੈਂ। ਅਗਰ ਸਰੋਂ ਪਾ ਦਿਓਗੇ, ਸਰੋਂ ਹਾਜ਼ਮ ਆ ਜਾਂਦੀ ਹੈਗੀ, ਹਾਜ਼ਮ ਆ ਜਾਂਦੀ ਹੈ, ਗਾਲੇ 'ਚ ਆ ਜਾਂਦੀ ਹੈਗੀ ਸਰੋਂ, ਸਰੋਂ ਵੇਸਟੇਜ ਨਹੀਂ ਜਾਂਦੀ। ਅਗਰ ਇਹਨੂੰ ਜਦੋਂ ਵੀ ਦਲਾਉਣਾ ਹੈ, ਇੱਕ ਤਾਂ ਪੂਰਾ ਬਰੀਕ ਦਲਾ ਲਓ ਭਾਈ, ਇਹਨੂੰ ਮੋਟਾ ਨਾ ਦਲਾਓ, ਬਰੀਕ ਦਲਾ ਕੇ ਗਰਮੀ ਦਾ ਮਹੀਨਾ ਭਿਉਂ ਕੇ ਤੁਸੀਂ ਇਹਨੂੰ ਦੇ ਦਿਓ, ਤੁਸੀਂ ਬਿਲਕੁਲ ਓਕੇ ਪਸ਼ੂ ਹੋਊਗਾ। ਜਿਹੜਾ ਅੱਜ ਦਾ ਤੁਹਾਨੂੰ 2 ਮਹੀਨੇ ਰਹਿੰਦੇ ਸੂਣ ਵਾਲੇ ਪਸ਼ੂ ਵਾਸਤੇ ਤਿਆਰੀ ਵਾਸਤੇ ਅੱਜ ਦਾ ਤੁਹਾਨੂੰ ਮਟੀਰੀਅਲ ਦੱਸਿਆ ਹੈ, ਉਹ ਵਿਸਤਾਰ ਦੇ ਵਿੱਚ ਦੱਸਿਆ। ਅਗਰ ਜੇ ਕਿਸੇ ਨੂੰ ਨਹੀਂ ਸਮਝ ਆਉਂਦੀ, ਇੱਕ ਤੁਹਾਨੂੰ ਨੰਬਰ ਸਕਰੀਨ ਤੇ ਮੇਰਾ ਆ ਜਾਊਗਾ WhatsApp number, ਉਹਦੇ ਤੇ ਤੁਸੀਂ ਭਾਈ ਸਾਰੀ ਜਾਣਕਾਰੀ ਲੈ ਸਕਦੇ ਹੋਗੇ। ਕਿਸੇ ਨੇ ਨਵੀਂ ਵੀਡੀਓ ਬਣਵਾਉਣੀ ਆ, ਕਿਸੇ ਨੇ ਸੇਲ ਪਰਚੇਜ ਦਾ ਕਰਵਾਉਣਾ ਹੈ, ਕਿਸੇ ਨੇ ਕੋਈ ਡੈਰੀ ਫਾਰਮ ਬਣਾਇਆ ਉਹ ਦਿਖਾਉਣਾ ਹੈ, ਕਿਸੇ ਨੇ ਆਪਦਾ ਮਾਲ ਪਸ਼ੂ ਦਿਖਾਉਣਾ ਹੈ, ਕਿਸੇ ਨੇ ਕੋਈ ਮਸ਼ਹੂਰੀ ਕਰਾਉਣੀ ਹੈਗੀ, ਆਪਦੀ ਐਡ ਕਰਵਾਉਣੀ ਹੈਗੀ ਕਿਸੇ ਨੇ ਵੀ, ਪਹਿਲਾਂ ਦੱਸਣਾ ਨਾਮ, ਪਿੰਡ, ਕਿਹੜਾ ਸ਼ਹਿਰ ਆ, ਆਪਦਾ ਪੂਰਾ ਐਡਰੈਸ ਭਾਈ ਜ਼ਰੂਰ ਦੇ ਦਿਓ। ਜਿਸ ਨਾਂ ਦਾ ਬੰਦਾ ਹੈ, ਜਿਸ ਭਰਾ ਨੇ ਕੁਛ ਆਪਣਾ ਕਰਵਾਉਣਾ ਹੈਗਾ, ਜਿਹੜੀਆਂ ਜਿਹੜੀਆਂ ਸਾਡੇ ਚੀਜ਼ਾਂ ਦੇ ਨਾਲ ਲਿੰਕ ਹੈਗੇ ਆ, ਜਿਵੇਂ ਕਿ ਵੀਡੀਓ ਬਣਾਉਣੀ, ਪਸ਼ੂ ਸੇਲ ਪਰਚੇਜ ਕਰਾਉਣਾ ਜਾਂ ਕੋਈ ਦੇਸੀ ਦਵਾਈ ਤੇ ਨੁਕਤੇ ਆ ਗਏ, ਉਹਦੇ ਬਾਰੇ ਕੋਈ ਵੀ ਉਹ ਕਮੈਂਟ ਵਾਲੇ ਬਾਕਸ 'ਚ ਜਾ ਕੇ ਉਹਦੇ ਤੇ ਤੁਸੀਂ ਆਪਦਾ ਨੰਬਰ ਛੱਡ ਦਿਓ। ਔਰ ਮੈਨੂੰ ਭਰਪੂਰ ਹੁੰਗਾਰਾ ਦਿੱਤਾ ਤੁਸੀਂ ਪਿਛਲੀਆਂ ਵੀਡੀਓ ਨੂੰ, ਕਈ ਵੀਡੀਓ ਲੱਖਾਂ ਦੇ ਵਿੱਚ ਟੱਪ ਗਈਆਂ, ਉਹਦਾ ਸਿਹਰਾ ਤੁਹਾਨੂੰ ਆ ਜਾਂਦਾ ਭਾਈ। 10,000 ਜਿੱਦੇ ਹੋਇਆ ਮੈਂ ਉਹਦੇ ਤੁਹਾਡਾ ਧੰਨਵਾਦ ਕੀਤਾ। ਹੁਣ ਜਿੱਦੇ 20,000 ਹੋਊਗਾ ਉਹਦੇ ਫੇਰ ਮੈਂ ਕੋਟੀ ਕੋਟੀ ਤੁਹਾਡਾ ਧੰਨਵਾਦ ਕਰੂੰਗਾ। ਉਹ ਤੁਹਾਡੇ ਸਿਰ ਤੇ ਹੀ ਮੈਂ ਚੱਲ ਰਿਹਾ ਭਾਈ। ਗੱਲ ਤਾਂ ਇਹ ਚੀਜ਼ ਦੀ ਹੈ, ਮੈਂ ਚੱਲਣ ਦੀ ਮੇਰੀ ਕੋਈ ਸਮਤਾ ਨਹੀਂ ਆ, ਇਹ ਮੈਨੂੰ ਤੁਸੀਂ ਚਲਾ ਰਹੇ ਹੋ ਔਰ ਤੁਸੀਂ ਮੇਰੀਆਂ ਵੀਡੀਓ ਬਣਾ ਰਹੇ ਹੋ, ਮੈਨੂੰ ਤੁਸੀਂ ਜੋੜ ਰੱਖਿਆ ਹੈਗਾ। ਜਿਵੇਂ ਹੁਣ ਫਰਜ਼ ਕਰੋ ਵੀ ਮੈਂ ਤੜਕੇ ਦਾ ਸੁਬਾਹ ਦਾ ਆਹ ਕੰਮ 'ਚ ਜੁਟਿਆ ਪਿਆ, ਜਿਵੇਂ ਅੱਜ 4 ਵੀਡੀਓ ਬਣਾਉਣੀਆਂ ਆਈਆਂ, 4 ਵੀਡੀਓ ਬਣਾਉਣ ਦੇ ਨਾਲ ਮੈਂ ਤੜਕੇ ਦਾ ਭੱਜਿਆ ਫਿਰਦਾ, ਮੈਨੂੰ ਉਤਸ਼ਾਹ ਆਏਗਾ ਵੀ ਮੇਰੇ ਵੀਰ ਭਰਾ ਮੈਨੂੰ ਉਤਸ਼ਾਹ ਦਿੰਦੇ ਆਗੇ ਤੇ ਤਾਂ ਮੈਂ ਵੀਡੀਓ ਬਣਾ ਕੇ ਮੈਂ ਅੱਗੇ ਚੱਲ ਰਿਹਾ ਗਾ। ਇੰਨਾ ਕੁ ਬੋਲਿਆ ਵਿਸਤਾਰ ਦੇ ਨਾਲ ਮੈਂ, ਜੇ ਨਹੀਂ ਜਾਣਕਾਰੀ ਕਿਸੇ ਨੂੰ ਅਧੂਰੀ ਰਹਿ ਗਈ ਹੋਵੇ ਤਾਂ ਕਮੈਂਟ ਕਰਕੇ ਪੁੱਛ ਸਕਦਾ, ਸ਼ਾਮ ਨੂੰ ਤੁਹਾਨੂੰ ਕਮੈਂਟ ਦੀ ਰਿਪਲਾਈ ਮਿਲ ਜੂਗੀ। ਮੇਰੇ ਵੀਡੀਓ ਵੇਖਣ ਵਾਲੇ ਛੋਟੇ ਵੱਡੇ ਬਜ਼ੁਰਗਾਂ ਨੂੰ, ਵੱਡਿਆਂ ਬਜ਼ੁਰਗਾਂ ਨੂੰ, ਮੇਰੇ ਬੱਚਿਆਂ ਨੂੰ, ਜਿਹੜੇ ਨਵੇਂ ਬੱਚੇ ਉੱਭਰ ਕੇ ਆ ਰਹੇ ਹੈਗੇ, ਉਹਨਾਂ ਨੇ ਜਾਣਕਾਰੀ ਲੈਣੀ ਹੋਵੇ ਤਾਂ ਮੇਰਾ ਜਿੰਨਾ ਵੀ ਸੇਵਾ ਦਾ ਮੌਕਾ ਫਾਇਦਾ ਉਠਾਉਣਾ ਛੋਟੇ ਬੱਚਿਆਂ ਨੂੰ, ਉਹ ਉਠਾ ਸਕਦੇ ਆ ਭਾਈ, ਤੇ ਮੈਂ ਪੂਰੀ ਜਾਣਕਾਰੀ ਦੇਵਾਂਗਾ। ਬਹੁਤ ਬਹੁਤ ਧੰਨਵਾਦ।